ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਭਾਵੇਂ ਤੁਸੀਂ ਆਪਣਾ ਪ੍ਰਿੰਟ ਦੇ ਵਰਕ ਦੇ ਨਾਲ ਰੈਡੀ ਕਰਵਾਉਣਾ ਗਾ, ਭਾਵੇਂ ਤੁਸੀਂ ਆਪਣਾ ਕੋਈ ਵਧੀਆ ਡਿਜ਼ਾਈਨਰ ਸੂਟ ਰੈਡੀ ਕਰਵਾਉਣਾ, ਹੈਂਡ ਵਰਕ ਦਾ ਸੂਟ ਰੈਡੀ ਕਰਾਉਣਾ, ਭਾਵੇਂ ਨਾਰਮਲ ਵੀਅਰ ਤੁਸੀਂ ਆਪਣਾ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਉਣਾ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਬੁਟੀਕ ਸਟਾਈਲ ਸੂਟ ਤੁਹਾਨੂੰ ਮਿਲ ਜੂਗਾ ਤੇ ਤੁਸੀਂ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋਗੇ। ਤੇ YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਡੇ ਵਾਲਾ ਡਿਜ਼ਾਈਨ ਹੀ ਰੈਡੀ ਕਰਵਾਉਣਾਗਾ। ਡਿਜ਼ਾਈਨ ਤੁਸੀਂ ਆਪਣਾ ਸੈਂਡ ਕਰਕੇ ਸਾਥੋਂ ਉਦਾਂ ਦਾ ਵੀ ਸੇਮ ਟੂ ਸੇਮ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਜਿੱਦਾਂ ਦਾ ਵੀ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਜਿਹੜਾ ਬਣਾਉਣਾ ਚਾਹੋ ਉਦਾਂ ਦਾ ਬਣਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਸੂਟ ਲੈ ਕੇ ਆਏ ਹੈਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਫੈਬਰਿਕ ਅਲੱਗ-ਅਲੱਗ ਆ, ਆਪਾਂ ਵਧੀਆ ਵਰਕ ਦੇ ਨਾਲ ਰੈਡੀ ਹੋਏ ਸੂਟ ਆਪਣੇ ਹੋਏ ਹੋਏ ਨੇਗੇ ਤੇ ਤੁਸੀਂ ਜਿੰਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਹੋਇਆ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਦਿਖਾਉਣੇ ਆਪਣਾ ਜੋ ਅੱਜ ਦਾ ਪਹਿਲਾ ਸੂਟ ਹੈਗਾ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਅੱਜ ਦਾ, ਇਹ ਆਪਣੇ ਮਸਲੀਨ ਦੇ ਉੱਪਰ ਤਿਆਰ ਕਰਵਾਇਆ, ਮਸਲੀਨ ਕਾਟਨ ਦੀ ਇਹਦੀ ਫੈਬਰਿਕ ਹੈ। ਐਦਾਂ ਆਪਣਾ ਮੈਚਿੰਗ ਸੂਟ ਹੈਗਾ ਇਹ। ਇਹਦਾ ਸਕਿਨ ਕਲਰ ਦੀ ਆਪਣੀ ਸ਼ਰਟ ਆ ਗਈ ਤੇ ਮੈਰੂਨ ਕਲਰ ਦੀ ਆਪਣੀ ਜਿਹੜੀ ਇਹ ਬਾਟਮ ਆ ਗਈ। ਦੇਖੋ ਇਹਦਾ ਬੜੀ ਵਧੀਆ ਹੈ, ਸਿੰਪਲ ਜਿਹੇ ਵਰਕ ਦੇ ਨਾਲ ਆਪਾਂ ਨੇ ਦੇਖੋ ਤਿਆਰ ਕਰਵਾਇਆ ਹੈਗਾ। ਇਹ ਸ਼ਰਟ ਆ ਗਈ ਇਹਦੀ, ਐਦਾਂ ਕੱਟ ਵਰਕ ਹੋਇਆ ਹੈ ਚਾਕ ਘੇਰੇ ਦੇ ਉੱਪਰ। ਦੇਖੋ ਇਹ ਵਾਲਾ ਕੱਟ ਵਰਕ ਚਾਕ ਘੇਰੇ ਦੇ ਉੱਪਰ ਹੋਇਆ ਹੈਗਾ ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਆ ਗਿਆ ਵਰਕ। ਨਾਲ ਆਪਾਂ ਮੈਚਿੰਗ ਦੇਖੋ ਇਹਦੀ ਬਾਟਮ ਲਗਾਈ ਹੈਗੀ, ਇਹ ਵਾਲੀ ਬਾਟਮ ਆ ਗਈ ਇਹਦੀ ਤੇ ਐਦਾਂ ਆਪਾਂ ਨੂੰ ਬਾਟਮ ਦੀ ਮੂਰੀ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਬਾਟਮ ਦੀ ਮੂਰੀ ਤੇ ਵਰਕ ਆ ਗਿਆ। ਮਹਿਰੂਨ ਕਲਰ ਦੀ ਆਪਾਂ ਨੇ ਬਾਟਮ ਲਗਾਈ ਆ, ਸਕਿਨ ਕਲਰ ਦੀ ਆਪਣੀ ਸ਼ਰਟ ਲਗਾਈ ਆ। ਪਹਿਲਾਂ ਤੁਸੀਂ ਦੇਖੋ, ਇਹ ਦੇਖੋ ਨਾਲੇ ਸਿੰਪਲ ਸੋਬਰ ਜਿਹਾ ਸੂਟ ਆ, ਗਰਮੀਆਂ ਦੇ ਵਿੱਚ ਨਾ ਵਧੀਆ ਆਪਣਾ ਵਧੀਆ ਲੁੱਕ ਵਾਲਾ ਸੂਟ ਬਣੂਗਾ। ਨਾਲ ਦੇਖੋ ਪਿਓਰ ਸੁਪਰ ਨੈਟ ਦਾ ਆਪਾਂ ਨੇ ਦੁਪੱਟਾ ਕਰਵਾਇਆ, ਜਿਹਨੂੰ ਆਪਾਂ ਲਹਿਣਾ ਵਾਲੀ ਮਸਲੀਨ ਦਾ ਦੁਪੱਟਾ ਵੀ ਕਹਿ ਦਿੰਦੇ ਆ, ਸੁਪਰ ਨੈਟ ਦਾ ਵੀ ਕਹਿ ਦਿੰਦੇ ਹੈਗੇ। ਤੇ ਦੇਖੋ ਐਦਾਂ ਇਹਦੇ ਫੋਰ ਸਾਈਡ ਦੁਪੱਟੇ ਦੇ ਕੱਟ ਵਰਕ ਹੋਇਆ ਹੈਗਾ। ਇਹ ਵਾਲਾ ਦੁਪੱਟੇ ਦੇ ਵੀ ਫੋਰ ਸਾਈਡ ਉਵੇਂ ਹੀ ਵਰਕ ਹੋਇਆ ਹੈ। ਦੇਖੋ ਕਿੰਨੀ ਸੋਹਣੀ ਲੁੱਕ ਵਾਲਾ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਐਦਾਂ ਦਾ ਆਪਣਾ ਹਨਾ ਜਿਵੇਂ ਚਾਹੋ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਇਹ ਮਸਲੀਨ ਦੀ ਫੈਬਰਿਕ ਆ, ਤੁਸੀਂ ਰਾਮਟੈਕਸ ਕਾਟਨ ਚ, ਲਿਲਨ ਕਾਟਨ ਚ, ਤੇ ਦੁਪੱਟਾ ਤੁਸੀਂ ਜਿਵੇਂ ਇਹਨਾਂ ਨੇ ਕੱਟ ਵਰਕ ਕਰਵਾਇਆ, ਤੁਸੀਂ ਵਿਦਆਊਟ ਕੱਟ ਵਰਕ ਵੀ ਲੈ ਸਕਦੇ ਹੋ ਤੇ ਇਕੱਲੀ ਫਿਨਿਸ਼ਿੰਗ ਨਾਲ ਵੀ ਲੈ ਸਕਦੇ ਹੋਗੇ। ਇਹਦੇ ਇਸ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਕੁਝ ਐਡ ਕਰਵਾਉਣਾਗਾ ਤਾਂ ਤੁਸੀਂ ਇਹਦੇ ਵਿੱਚ ਕੋਈ ਫਲਾਰ ਬਣਾ ਸਕਦੇ ਹੋਗੇ, ਇਹਨੂੰ ਹੋਰ ਭਰਵਾਂ ਬਣਾਉਣ ਲਈ ਡਿਜ਼ਾਈਨ ਦੇ ਵਿੱਚ ਨਾ, ਤੇ ਤੁਸੀਂ ਕੰਟਰਾਸਟ ਨਹੀਂ ਕਰਵਾਉਣਾ। ਕਾਫੀ ਆਪਸ਼ਨਾਂ ਹੁੰਦੀਆਂ ਨੇ ਆਪਣੇ ਕੋਲ, ਅਸੀਂ ਆਪਣੇ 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 ਅਕੋਰਡਿੰਗ ਆਪਾਂ ਜਿਹੜਾ ਆਪਣਾ ਚੇਂਜ ਕਰ ਸਕਦੇ ਹਾਂ ਡਿਜ਼ਾਈਨ।
ਜਿਵੇਂ ਤੁਹਾਡੀ ਚੋਇਸ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਡਿਜ਼ਾਈਨ ਚੇਂਜ ਕਰਕੇ ਇਹਨੂੰ ਆਲ ਓਵਰ ਬਣਾ ਸਕਦੇ ਹੋ, ਇਹਨੂੰ ਮੈਚਿੰਗ ਕਿਸੇ ਹੋਰ ਨਾਲ ਕੰਟਰਾਸਟ ਨਾਲ ਕਰ ਸਕਦੇ ਹੋਗੇ, ਦੁਪੱਟੇ ਦਾ ਵਰਕ ਘੱਟ ਕਰਵਾ ਸਕਦੇ ਹੋ, ਸੂਟ ਦੇ ਉੱਪਰ ਵਰਕ ਹੋਰ ਐਡ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਪਸੰਦ ਹੋਈ, ਉਸ ਅਕੋਰਡਿੰਗ ਆਪਣਾ ਜਿਹੜਾ ਆਰਡਰ ਸਾਨੂੰ ਦੇ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ। ਸੇਮ ਟੂ ਸੇਮ ਮੈਚਿੰਗ ਦੇ ਨਾਲ ਤੁਸੀਂ ਆਪਣਾ ਸੂਟ ਲੈਣਾ, ਸੇਮ ਲੈ ਸਕਦੇ ਹੋ ਜੀ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਰਾਮਟੈਕਸ ਕਾਟਨ, ਜਿਹੜੀ ਆਪਾਂ ਲੀਲਨ ਕਾਟਨ ਕਹਿੰਦੇ, ਉਹ ਤੇ ਤਿਆਰ ਕਰਵਾਇਆ ਹੈਗਾ। ਦੇਖੋ, ਰਾਮਟੈਕਸ ਕਾਟਨ ਦੇ ਉੱਪਰ ਆਪਣਾ ਤਿਆਰ ਹੈਗਾ ਇੱਦਾਂ। ਇਹ ਵੀ ਦੇਖੋ ਸਿੰਪਲ ਸੋਬਰ ਜਿਹੇ ਡਿਜ਼ਾਈਨ ਨੇ ਆਪਣੇ ਅੱਜ ਵਾਲੇ। ਦੇਖੋ, ਇਹਦੇ ਵੀ ਫੋਰ ਸਾਈਡ ਇਦਾਂ ਕੱਟ ਵਰਕ ਆ ਗਈ, ਦੇਖੋ ਚਾਕ ਘੇਰੇ ਦੇ ਉੱਪਰ, ਸੌਰੀ। ਤੇ ਇੱਧਰ ਦੇਖੋ, ਇਹਦੇ ਫਲਾਰ ਆ ਗਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੇ ਸੂਟ ਤੇ ਦੱਸਿਆ ਸੀਗਾ ਵੀ ਆਪਾਂ ਉਹਦੇ ਖੂੰਜੇ ਦੇ ਉੱਪਰ ਇਦਾਂ ਫਲਾਰ ਬਣਾ ਸਕਦੇ ਹਾਂਗੇ। ਦੇਖੋ, ਇਹਦੇ ਇੱਥੇ ਫਲਾਰ ਆ ਗਏ ਇਦਾਂ ਬਣੇ ਹੋਏ, ਵਧੀਆ ਅੰਬੀਆਂ ਜਿਹੀ ਆ ਗਈਆਂ ਤੇ ਇਦਾਂ ਦੇ ਕੱਟ ਵਰਕ ਆ ਗਿਆ। ਇਹਦੀ ਬਾਜੂ ਦੇ ਉੱਪਰ ਆਪਾਂ ਨੂੰ ਵਰਕ ਮਿਲੂਗਾ। ਦੇਖੋ, ਐਵੇਂ ਕੱਟ ਵਰਕ ਇਹਦੀ ਬਾਜੂ ਦੇ ਉੱਪਰ ਆ ਗਿਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਾਂ, ਦੇਖੋ ਇਹਦੇ ਨਾਲ ਦਾ ਜਿਵੇਂ ਆਪਾਂ ਇਹਦੇ ਵਿੱਚ ਥ੍ਰੈਡ ਪਾਇਆਗਾ, ਉਹ ਥ੍ਰੈਡ ਦੇ ਨਾਲ ਦਾ ਦੁਪੱਟਾ ਕਰਵਾਇਆਗਾ। ਤੁਸੀਂ ਚਾਹੋ ਆਪਣਾ ਟਾਈ ਡਾਈ ਵੀ ਕਰਵਾ ਸਕਦੇ ਹੋ। ਪਿਓਰ ਸ਼ਫੂਨ ਦਾ ਦੁਪੱਟਾ ਹੈਗਾ ਆਪਣਾ ਤੇ ਐਦਾਂ ਜਿਹੋ ਜਿਹਾ ਆਪਣਾ ਸਟੱਫ ਦਾ ਕਲਰ ਹੈਗਾ, ਉਹੋ ਜਿਹੀ ਆਪਾਂ ਨੇ ਲੇਸ ਲਗਾਈ ਹੈਗੀ ਤੇ ਇਹਦੇ ਨਾਲ ਦਾ ਕਲਰ ਨਾਲ ਦਾ ਆਪਾਂ ਨੇ ਦੁਪੱਟਾ ਕਰਵਾਇਆ ਹੈਗਾ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਹਨਾ ਦੱਸ ਕੇ ਇਹ ਜਿਹੜੇ ਵੀ ਕਲਰ ਤੇ ਤੁਹਾਨੂੰ ਪਸੰਦ ਹੋਇਆ, ਜਿਹੜਾ ਵੀ ਥ੍ਰੈਡ ਲਗਵਾਉਣਾ ਹੈ, ਦੁਪੱਟਾ ਟਾਈ ਡਾਈ ਕਰਵਾਉਣਾ ਹੋਇਆ, ਜਿਵੇਂ ਤੁਹਾਡੀ ਪਸੰਦ ਆ ਉਸੇ ਅਕੋਰਡਿੰਗ ਆਪਣਾ ਆਰਡਰ ਦੇ ਸਕਦੇ ਹੋ। ਬਹੁਤ ਸੋਹਣਾ ਸੋਬਰ ਜਿਹਾ ਸਰਦਾਰੀ ਜਿਹੇ ਸੂਟ ਆਪਣੇ ਅੱਜ ਵਾਲੇ ਨੇਗੇ ਸਾਰੇ ਵਰਕ ਵਾਲੇ। ਇਦਾਂ ਆਪਣੇ ਇਦਾਂ ਦੀ ਚੀਜ਼ਾਂ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ। ਇਹ ਵੀ ਆਪਣਾ ਬਿਲਕੁਲ ਨਵੇਂ ਜਿਹੇ ਵਰਕ ਵਾਲਾ ਤਿਆਰ ਹੋ ਕੇ ਆਇਆ ਸੂਟ। ਦੇਖੋ, ਇਹ ਆਪਣੀ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ। ਇਹ ਵਾਲਾ ਦੇਖੋ ਆਪਣਾ ਡਿਜ਼ਾਈਨ ਹੈਗਾ ਸਾਰਾ, ਤੁਹਾਨੂੰ ਇਦਾਂ ਹੀ ਡਿਜ਼ਾਈਨ ਦਿਖਾ ਦਿੰਦੀ ਆ। ਇਹ ਦੇਖੋ, ਚਾਕ ਘੇਰੇ ਦੇ ਉੱਪਰ ਇਦਾਂ ਡਿਜ਼ਾਈਨ ਬਣਿਆ ਹੋਇਆ ਹੈਗਾ ਕਲਰਫੁੱਲ। ਦੇਖੋ, ਆਪਾਂ ਵਰਕ ਦੇ ਨਾਲ ਇਹ ਥ੍ਰੈਡ ਦੇ ਨਾਲ ਆਪਾਂ ਵਰਕ ਕੀਤਾ ਹੈਗਾ। ਦੇਖੋ, ਛੋਟੇ ਛੋਟੇ ਫਲਾਰ ਜਿਹੇ ਬਣੇ ਹੋਏ ਨੇ ਚਾਕ ਘੇਰੇ ਦੇ ਉੱਪਰ, ਗ੍ਰੀਨ ਪੱਤੀਆਂ, ਯੈਲੋ ਕਲਰ ਦਾ ਫਲਾਰ ਤੇ ਮੈਰੂਨ ਕਲਰ ਦੀ ਉਹਨੂੰ ਟੱਚ ਦਿੱਤਾ ਹੈਗਾ ਆਪਾਂ ਨੇ। ਤੇ ਐਦਾਂ ਵਾਲਾ ਗਲੇ ਦੇ ਉੱਪਰ ਆਊਗਾ। ਦੇਖੋ, ਇਹ ਗਲੇ ਦੇ ਉੱਪਰ ਆਊਗਾ ਤੇ ਇਧਰ ਇਹਦੀ ਬਾਜੂ ਦਾ ਵਰਕ ਆ ਗਿਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਤਿਆਰ ਹੋਇਆ। ਰਾਮਟੈਕਸ ਕਾਟਨ ਦੀ ਆਪਣੀ ਜਿਹੜੀ ਇਹ ਫੈਬਰਿਕ ਹੈਗੀ ਤੇ ਇਹ ਆਪਾਂ ਤੁਸੀਂ ਆਪਾਂ ਰਾਮਟੈਕਸ ਤੇ ਬਣਾਇਆ ਹੈਗਾ। ਤੁਸੀਂ ਆਪਣਾ ਮਸਲੀਨ ਵਗੈਰਾ ਤੇ ਇਹਨੂੰ ਮੈਚਿੰਗ ਕਰਾਉਣਾ, ਕੰਟਰਾਸਟ ਦੇ ਵਿੱਚ ਕਰਾਉਣਾ, ਪਿਓਰ ਔਰਗੈਂਜਾ ਦਾ ਦੁਪੱਟਾ ਆਪਾਂ ਟਾਈ ਡਾਈ ਕਰਵਾ ਸਕਦੇ ਹਾਂ। ਸੁਪਰ ਨੈਟ ਦਾ ਦੁਪੱਟਾ ਬਹੁਤ ਸੋਹਣਾ ਲੱਗਦਾ, ਗਰਮੀਆਂ ਦੇ ਲਈ ਬੈਸਟ ਹੈਗਾ, ਪਿਓਰ ਸ਼ਫੂਨ ਦਾ ਹਨਾ। ਟਾਈ ਡਾਈ ਵੀ ਦੁਪੱਟਾ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਲੱਗੂ। ਇੱਕ ਕਲਰ ਦਾ ਕਰਵਾ ਕੇ ਆਪਾਂ ਯੈਲੋ ਕਲਰ ਦੀ ਲੇਸ ਵਗੈਰਾ ਦੇਈਏ ਉਹਨੂੰ ਤਾਂ ਉਦਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਰਾਮਟੈਕਸ ਕਾਟਨ ਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਅੱਧੀ ਵੀਡੀਓ ਵਿੱਚ ਦੱਸਿਆਗਾ ਵੀ ਇਹ ਬਹੁਤ ਵਧੀਆ ਫੈਬਰਿਕ ਹੈਗਾ। ਇਹਨੂੰ ਆਪਾਂ ਵਿਦਆਊਟ ਲਾਈਨਿੰਗ ਹੀ ਸਟਿਚ ਕਰ ਸਕਦੇ ਹਾਂ। ਇਹ ਤੇ ਕੋਈ ਲਾਈਨਿੰਗ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਵਿਦਆਊਟ ਲਾਈਨਿੰਗ ਆਪਾਂ ਇਹਨੂੰ ਗਰਮੀਆਂ ਦੇ ਵਿੱਚ ਵੀਅਰ ਕਰ ਸਕਦੇ ਹਾਂ ਤੇ ਬਹੁਤ ਵਧੀਆ ਵਧੀਆ ਕੁਆਲਿਟੀ ਵਾਲਾ ਫੈਬਰਿਕ ਹੈਗਾ। ਸਾਰੀ ਗਰਮੀ ਕਿੱਦਾਂ ਹੀ ਆਪਾਂ ਇਹਨੂੰ ਜਿਹੜਾ ਵੀਅਰ ਕਰ ਸਕਦੇ ਹਾਂ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ। ਡਿਜ਼ਾਈਨ ਚੇਂਜ ਕਰਵਾਉਣਾ ਉਹ ਕਰਵਾ ਸਕਦੇ ਹੋਗੇ, ਕੁਛ ਐਡ ਕਰਵਾਉਣਾ, ਕੱਟ ਕਰਵਾਉਣਾ, ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਆਪਣਾ ਸੇਮ ਟੂ ਸੇਮ ਤਿਆਰ ਕਰਵਾਉਣਾ ਤਾਂ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋਗੇ।
ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਬਲੈਕ ਕਲਰ ਆ ਤੇ ਜਿਹੜੀ ਇਹਦੀ ਫੈਬਰਿਕ ਹੈਗੀ ਰਾਮਟੈਕਸ ਕਾਟਨ, ਜਿਹਨੂੰ ਆਪਾਂ ਲਿਲਨ ਕਾਟਨ ਵੀ ਕਹਿ ਦਿੰਦੇ ਹੈਗੇ, ਉਹ ਵਾਲੀ ਫੈਬਰਿਕ ਆ। ਲਿਲਨ ਕਾਟਨ ਦਾ ਆਪਣਾ ਸੂਟ ਹੈਗਾ ਤੇ ਸਾਰਾ ਆਪਾਂ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ ਬਲੈਕ ਕਲਰ ਦੇ ਵਿੱਚ। ਦੇਖੋ ਇੱਦਾਂ ਇਹਦੇ ਸਾਰੀ ਸ਼ਰਟ ਦੇ ਉੱਪਰ ਆਹ ਵਾਲੇ ਫਲਾਰ ਬਣੇ ਹੋਏ ਨੇ। ਦੇਖੋ ਇੱਦਾਂ ਸਾਰੀ ਸ਼ਰਟ ਤੇ ਫਲਾਰ ਆਉਣਗੇ, ਐਵੇਂ ਕਲਰਫੁਲ ਫਲਾਰ ਬਣਾਏ ਨੇ ਆਪਾਂ ਨੇ। ਤੇ ਥ੍ਰੈਡ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ, ਬਲੈਕ ਕਲਰ ਦੇ ਉੱਪਰ ਤਾਂ ਥ੍ਰੈਡ ਤਾਂ ਆਪਾਂ ਕੋਈ ਵੀ ਯੂਜ਼ ਕਰ ਲਈਏ, ਸਾਰੇ ਥ੍ਰੈਡ ਹੀ ਹਨਾ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇਗੇ ਬਲੈਕ ਕਲਰ ਦੇ ਉੱਪਰ। ਤੇ ਜ਼ਿਆਦਾ ਆਪਾਂ ਗ੍ਰੀਨ ਕਲਰ, ਮਜੈਂਟਾ ਸ਼ੇਡ ਤੇ ਮਸਟਰਡ ਸ਼ੇਡ ਇਹ ਆਪਾਂ ਜ਼ਿਆਦਾ ਯੂਜ਼ ਕੀਤੇ ਨੇ ਇਹਦੇ ਉੱਪਰ। ਬਾਕੀ ਤੁਸੀਂ ਆਪਣੇ ਦੱਸ ਵੀ ਸਕਦੇ ਹੋ। ਤੇ ਇਹ ਜਿਹੜਾ ਫਲਾਰ ਹੈ ਬਾਂਹ ਦੇ ਉੱਪਰ ਆ ਜਾਊਗਾ, ਤੁਸੀਂ ਆਪਣਾ ਬਾਟਮ ਵਗੈਰਾ ਤੇ ਵੀ ਕਰਵਾ ਸਕਦੇ ਹੋ। ਇਹਦੇ ਨਾਲ ਹੁਣ ਕਲਰਫੁਲ ਜੇ ਆਪਾਂ ਟਾਈ ਡਾਈ ਦੁਪੱਟਾ ਕਰਵਾਇਆ ਹੋਵੇ ਤਾਂ ਕਾਫੀ ਸੋਹਣਾ ਲੱਗਦਾ ਗਾ। ਤੁਸੀਂ ਆਪਣਾ ਵਿਦਆਊਟ ਦੁਪੱਟਾ ਵੀ ਸੂਟ ਲੈ ਸਕਦੇ ਹੋ ਇਹ। ਜੇਕਰ ਇਹਦੇ ਨਾਲ ਦੁਪੱਟਾ ਤੁਸੀਂ ਡਾਈ ਕਰਵਾ ਕੇ ਲੈਣਾ ਪਿਓਰ ਮਸਲੀਨ ਦਾ, ਪਿਓਰ ਸ਼ਿਫੋਨ ਦਾ, ਚਨੂਨ ਦਾ, ਔਰਗੈਂਜ਼ਾ ਦਾ, ਹਨਾ, ਜੋ ਵੀ ਤੁਹਾਨੂੰ ਪਸੰਦ ਹੈਗਾ ਉਸ ਅਕੋਰਡਿੰਗ ਆਪਣਾ ਜਿਵੇਂ ਤੁਹਾਨੂੰ ਪਸੰਦ ਹੋਇਆ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਫੈਬਰਿਕ ਵੀ ਚੇਂਜ ਕਰ ਸਕਦੇ ਹੋ, ਇਹ ਲਿਲਨ ਕਾਟਨ ਆਗੀ ਤੇ ਤੁਸੀਂ ਆਪਣਾ ਜੋਰਜੱਟ ਵਗੈਰਾ ਤੇ ਹਨਾ ਜਿਵੇਂ ਮਰਜ਼ੀ ਤੁਹਾਨੂੰ ਪਸੰਦ ਹੈਗਾ ਉਸ ਤੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ, ਇਹ ਵੀ ਰਾਮਟੈਕਸ ਕਾਟਨ ਦੇ ਉੱਪਰ ਤਿਆਰ ਹੋਇਆ ਹੈਗਾ। ਆਪਣਾ ਪੀਚ ਕਲਰ ਇਹਦਾ, ਡਾਰਕ ਪੀਚ ਕਲਰ ਹੈਗਾ ਤੇ ਆਪਾਂ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਲਿਨਨ ਕਾਟਨ ਦੀ ਹੀ ਫੈਬਰਿਕ ਹੈਗੀ ਇਹਦੀ ਤੇ ਮਸ਼ੀਨ ਵਰਕ ਦੇ ਨਾਲ ਦੇਖੋ ਇਦਾਂ ਤਿਆਰ ਹੋਇਆ ਹੈਗਾ। ਦੇਖੋ ਆਹ ਵਾਲਾ ਡਿਜ਼ਾਈਨ ਤੇ ਬਣਿਆ ਹੋਇਆ ਹੈਗਾ। ਜਿਹੜਾ ਇਹ ਆਹ ਜਿਹੜੀ ਡਿਜ਼ਾਈਨਿੰਗ ਹੈਗੀ ਨਾ, ਇਹ ਇੱਕ ਘੇਰੇ ਦੇ ਉੱਪਰ ਨਹੀਂ ਆਉਂਦੀ, ਘੇਰੇ ਤੋਂ ਉੱਪਰ ਆਊਗੀ। ਇਹ ਘੇਰਾ ਤਾਂ ਇਹਦਾ ਇੱਥੇ ਆ ਜਾਊਗਾ, ਸ਼ਰਟ ਦਾ ਇੱਥੇ ਆਊਗਾ ਘੇਰਾ, ਤਾਂ ਘੇਰੇ ਤੋਂ ਉੱਪਰ ਥੋੜਾ ਇਹ ਡਿਜ਼ਾਈਨ ਆ ਜਿਹੜਾ ਸਟਾਰਟ ਹੋਊਗਾ। ਦੇਖੋ ਇੱਦਾਂ ਇਹ ਵਾਲਾ ਸਾਰਾ ਡਿਜ਼ਾਈਨ ਦੇਖੋ ਐਵੇਂ ਸ਼ਰਟ ਦੇ ਆਊਗਾ। ਇਹ ਵੀ ਫਰੰਟ ਦੇ ਉੱਪਰ ਆਊਗਾ ਸਾਰਾ ਡਿਜ਼ਾਈਨ ਤੇ ਡਾਰਕ ਪੀਚ ਕਰਕੇ ਜਿਹੜੀ ਲਾਈਨ ਹੈਗੀ ਆਪਾਂ ਸੈਂਟਰ ਪੈਨਲ ਵਾਲੀ ਇਹ ਪਾਈ ਹੈਗੀ। ਬਾਕੀ ਇਹਦੇ ਵਿੱਚ ਜਰੀ ਦਾ ਯੂਜ਼ ਵੀ ਹੋਇਆ ਹੈਗਾ, ਬਾਕੀ ਸਾਰੇ ਥ੍ਰੈਡ ਨੇਗੇ। ਬਹੁਤ ਸੋਹਣਾ ਦੇਖੋ ਡਿਫਰੈਂਟ ਜਿਹਾ ਹਨਾ ਸਰਦਾਰੀ ਜਿਹਾ ਸੂਟ ਤਿਆਰ ਹੋਊਗਾ ਆਪਣਾ ਇੱਦਾਂ। ਤੇ ਇੱਧਰ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਹੈਗਾ, ਆਹ ਵਾਲਾ ਦੇਖੋ ਫਲਾਰ ਆ ਜਿਹੜਾ ਬਾਂਹ ਦੇ ਉੱਪਰ ਆ ਗਿਆ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਨਾ ਉਸੇ ਅਕੋਰਡਿੰਗ ਆਪਣਾ ਬਾਟਮ ਵਗੈਰਾ ਤੇ ਦੁਪੱਟਾ ਜੋ ਪਸੰਦ ਹੋਇਆ ਤੁਸੀਂ ਉਹ ਤਿਆਰ ਕਰਵਾ ਸਕਦੇ ਹੋ। ਆਪਣੀ ਚੋਇਸ ਦੇ ਅਕੋਰਡਿੰਗ ਜੋ ਵੀ ਤੁਹਾਡਾ ਸੂਟ ਹੈ ਨਾ ਤੁਸੀਂ ਆਪਣਾ ਤਿਆਰ ਕਰਵਾਉਣਾ ਹੈ ਕਿਸੇ ਵੀ ਫੈਬਰਿਕ ਤੇ, ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਜਿਹੜਾ ਆਰਡਰ ਸਾਨੂੰ ਦੇ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਮੋਰ ਪੰਖੀ ਕਲਰ ਹੈਗਾ ਤੇ ਇਹਦਾ ਜਿਹੜੀ ਫੈਬਰਿਕ ਹੈਗੀ ਇਹ ਜਾਰਜੱਟ ਦੀ ਆ। ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਪੀਕੌਕ ਕਲਰ ਦੇ ਉੱਪਰ। ਦੇਖੋ ਕਾਫੀ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ ਇੱਦਾਂ। ਤੇ ਇਹਦੇ ਸੈਂਟਰ ਪੈਨਲ ਆ ਗਏ ਤੇ ਤਿੰਨ ਜਿਹੜੇ ਫਲਾਰ ਨੇਗੇ ਇੱਦਾਂ ਘੇਰੇ ਦੇ ਉੱਪਰ ਆ ਗਏ। ਆਹ ਤਿੰਨ ਫਲਾਰ ਘੇਰੇ ਤੇ ਆ ਗਏ ਤੇ ਦੋ ਇਹਦੇ ਸੈਂਟਰ ਪੈਨਲ ਆਉਂਦੇ ਨੇ। ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ, ਇੱਧਰ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਆਹੀ ਫਲਾਰ ਆ ਜਿਹੜਾ ਦੇਖੋ ਬਾਜੂ ਦੇ ਉੱਪਰ, ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆ, ਚੈੱਕ ਕਰਵਾ ਦਿੰਦੇ ਆ।
ਦੇਖੋ, ਵਰਕ ਤੁਹਾਨੂੰ ਪੂਰਾ ਨੀਟ, ਕਲੀਨ, ਕਲੀਅਰ ਮਿਲੂਗਾ। ਸਾਫ ਵਰਕ ਤੁਹਾਨੂੰ ਪੂਰਾ, ਮਤਲਬ ਵਧੀਆ ਫਿਨਿਸ਼ਿੰਗ ਕਰਕੇ ਦਵਾਂਗੇ ਵਰਕ ਦੀ। ਵਰਕ ਦੇ ਵਿੱਚ ਤੁਹਾਨੂੰ ਕੋਈ ਇਦਾਂ ਕਮੀ ਮਹਿਸੂਸ ਨਹੀਂ ਹੋਣੀ ਹੈਗੀ, ਹਨਾ। ਦੇਖੋ, ਇਹ ਆਪ ਇਹ ਸਾਰਾ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਇਹੀ ਸੇਮ ਆਪਣਾ ਡਿਜ਼ਾਈਨ ਦੇਖ ਕੇ, ਵਰਕ ਦੇਖ ਕੇ ਤੁਸੀਂ ਆਪਣਾ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਤੇ, ਰਾਮਟੈਕਸ ਕਾਟਨ, ਖਾਦੀ ਕਾਟਨ, ਹਨਾ, ਆਪਣੀ ਕੈਮਰਿਕ ਕਾਟਨ, ਕਿਸੇ ਤੇ ਵੀ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੁਪੱਟੇ ਦੀ ਚੋਇਸ ਤੁਹਾਡੀ ਆਪਣੀ ਆ, ਭਾਵੇਂ ਆਪਣੇ ਦੇ ਨਾਲ ਟਾਈ ਡਾਈ ਕਰਵਾਓ, ਇੱਕ ਕਲਰ ਦਾ ਕਰਵਾਓ, ਪਿਓਰ ਸ਼ਿਫੂਨ ਦਾ, ਚਨੂਨ ਦਾ ਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋਗੇ। ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਐਦਾਂ ਹੀ ਤੁਸੀਂ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਵਰਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਅਗਰ ਇਹਨਾਂ 'ਚ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈਗਾ, ਆਪਣੇ ਅਕੋਰਡਿੰਗ ਤੁਸੀਂ ਉਹਨੂੰ ਚੇਂਜ ਕਰਵਾ ਕੇ, ਫੈਬਰਿਕ ਦੀ ਵਰਕ ਦੀ ਚੇਂਜ ਕਰਵਾ ਕੇ ਨਾ, ਜਿੱਦਾਂ ਤੁਹਾਨੂੰ ਪਸੰਦ ਆ ਉਸ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਆਪਣਾ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।